ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਖੂਨੀ ਕਹੀ ਜਾਣ ਵਾਲੀ ਚਾਈਨਾ ਡੋਰ ਦੀ ਵਿਕਰੀ ਅਤੇ ਵਰਤੋਂ ਦੀ ਰੋਕਥਾਮ ਦੇ ਲਈ ਸਖਤ ਕਦਮ ਚੁੱਕਿਆ ਗਿਆ ਹੈ। ਇਸ ਦੀ ਸੂਚਨਾ ਦੇਣ ਵਾਲੇ ਨੂੰ 25,000 ਰੁਪਏ ਇਨਾਮ ਤੋਂ ਇਲਾਵਾ ਵੇਚਣ ਅਤੇ ਵਰਤੋਂ ਕਰਨ ਵਾਲੇ ਨੂੰ ਘੱਟੋ-ਘੱਟ 10,000 ਰੁਪਏ ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਜੁਰਮਾਨਾ ਨਿਯਮ ਵੀ ਲਾਗੂ ਕੀਤਾ ਗਿਆ ਹੈ। ਜਦੋਂ ਇਸ ਦੇ ਬਾਰੇ ਪਤੰਗ ਵੇਚਣ ਵਾਲੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਨਿਯਮ ਦੀ ਸ਼ਲਾਘਾ ਕੀਤੀ ਹੈ, ਪਰ ਨਾਲ ਹੀ ਇਹ ਵੀ ਕਿਹਾ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਨੂੰ ਖੂਨੀ ਡੋਰ ਦੇ ਖਿਲਾਫ ਕਾਰਵਾਈ ਲੋਹੜੀ ਤੋਂ 2 ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਕੁਝ ਲੋਕ ਲਾਲਚ ਦੇ ਵਿੱਚ ਆ ਕੇ ਇਹ ਖੂਨੀ ਡੋਰ ਪਹਿਲਾਂ ਹੀ ਸਟਾਕ ਕਰਨੀ ਸ਼ੁਰੂ ਕਰ ਦਿੰਦੇ ਨੇ। ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਦੀ ਇਹ ਖਾਸ ਰਿਪੋਰਟ।
ਲੋਹੜੀ ਦਾ ਤਿਉਹਾਰ ਆ ਰਿਹਾ ਹੈ ਔਰ ਚਾਈਨਾ ਡੋਰ ਇੱਕ ਵਾਰ ਫਿਰ ਤੋਂ ਮੁੱਦਾ ਬਣ ਚੁੱਕੀ ਹੈ। ਪੰਜਾਬ ਸਰਕਾਰ ਨੇ ਅੱਜ ਤੋਂ ਜੁਰਮਾਨੇ ਦਾ ਪ੍ਰਾਵਧਾਨ ਕਰਤਾ ਹੈ, ਜਿਹੜਾ ਚਾਈਨਾ ਡੋਰ ਵਰਤੇਗਾ ਘੱਟੋ ਘੱਟ 10,000 ਰੁਪਏ ਜੁਰਮਾਨਾ ਲਗਾਇਆ ਜਾਏਗਾ। ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ ਇਹਨਾਂ ਨਾਲ। ਕੀ ਲੱਗਦਾ ਵੀ ਕਿੱਦਾਂ ਦਾ ਫੈਸਲਾ ਹੈ?
ਭਾਜੀ, ਬਹੁਤ ਵਧੀਆ, ਗੌਰਮੈਂਟ ਨੇ ਬਹੁਤ ਵਧੀਆ ਕੀਤਾ ਵਾ ਕਿ ਜੁਰਮਾਨਾ ਰੱਖਿਆ। ਅਸੀਂ ਕਹਿੰਦੇ ਇਹਦੇ ਨਾਲ ਹੋਰ ਸਖਤੀ ਕਰਨੀ, ਜਿਹੜਾ ਚੜਾਉਂਦਾ ਫੜੋ ਜੇ ਉਹਦੇ ਨਾਲ ਜ਼ਿਆਦਾ ਸਖਤੀ ਕਰਨੀ ਚਾਹੀਦੀ ਹੈ, ਉਹਨਾਂ ਆਟੋਮੈਟਿਕ ਬੱਚੇ ਮੰਗਣੀ ਬੰਦ ਕਰ ਦੇਣਗੇ।
ਕੀ ਲੱਗਦਾ ਇਸ ਫੈਸਲੇ ਨਾਲ ਕੁਝ ਫਰਕ ਪਏਗਾ?
ਜ਼ਰੂਰ ਪਏਗਾ ਜੀ, ਜ਼ਰੂਰ, ਬਹੁਤ ਜ਼ਿਆਦਾ ਫਰਕ ਪਏਗਾ। ਉਹਦੇ ਨਾਲ ਇਹ ਹੋਏਗਾ ਕਿ ਉਨੀ ਡਿਮਾਂਡ ਘੱਟ ਜਾਏਗੀ ਜੀ। ਦੇਖੋ, ਬੱਚਿਆਂ ਨੂੰ ਵੀ ਪਤਾ ਹੋਏਗਾ, ਨਹੀਂ ਜੀ, ਸਾਡੇ ਤੇ ਜੁਰਮਾਨਾ ਸ਼ੁਰੂ ਹੋ ਗਿਆ, 10,000 ਰੁਪਇਆ ਸਾਡੇ ਮਾਂ ਪਿਓ ਨੂੰ ਭਰਨੇ ਪੈਣਾ। ਉਸ ਚੱਕਰ ਵਿੱਚ ਉਹ ਕਹਿਣਗੇ ਅਸੀਂ ਨਹੀਂ ਕਰਨ ਲੈਣੀ ਜੀ।
ਗੱਲ ਗੁਰਦਾਸਪੁਰ ਸ਼ਹਿਰ ਦੀ ਕਰੀਏ ਤੇ ਕਿੰਨੀ ਕੁ ਡੋਰ ਵਿਕੀ ਹੈ ਚਾਈਨਾ ਔਰ ਕਿੱਦਾਂ ਦਾ ਮਾਹੌਲ ਹੈ?
ਭਾਜੀ, ਵਿਕਦੀ ਵੀ ਆ, ਦੇਖੋ ਜੀ, 50% ਚਾਈਨੀਜ਼ ਵਿਕਦੀ ਵੀ ਆ, ਹਜੇ ਵੀ ਇੰਡੀਅਨ ਵਿਕਦੀ ਆ। 50% ਇੰਡੀਅਨ ਵਿਕਣ ਡਈ ਆ, 50% ਚਾਈਨੀਜ਼ ਵਿਕਣ ਡਈ ਆ ਜੀ। ਇੰਨੀ ਕੁ ਸਖਤੀ ਨਾਲ ਇਹ ਹੋਏਗਾ ਕਿ 70% ਇੰਡੀਅਨ ਵਿਕਣ ਲੱਗ ਪਏਗੀ।
ਕੀ ਲੱਗਦਾ ਕੀ ਕਾਰਨ ਹੈ ਇੰਨੇ ਪ੍ਰਯਾਸਾਂ ਤੋਂ ਬਾਵਜੂਦ ਵੀ ਇਹ ਬੰਦ ਨਹੀਂ ਹੋ ਰਹੀ?
ਭਾਜੀ, ਮੈਨੂਫੈਕਚਰਿੰਗ ਹੋ ਰਹੀ ਆ ਨਾ, ਜੇ ਮੈਨੂਫੈਕਚਰਿੰਗ ਬੰਦ ਹੋ ਜਾਏਗੀ, ਆਟੋਮੈਟਿਕ ਬੰਦ ਹੋ ਜਾਏਗੀ। ਦੁਕਾਨਦਾਰ ਕਿੰਨੀ ਕੁ ਵੇਚ ਲਏਗਾ? ਜਦੋਂ ਮੈਨੂਫੈਕਚਰਿੰਗ ਬੰਦ ਹੋ ਗਈ, ਆਟੋਮੈਟਿਕ ਬੰਦ ਹੋਈ ਨਹੀਂ ਹੈ ਸਾਰੀ।
ਮੈਨੂਫੈਕਚਰਿੰਗ ਵੀ ਹਾਈ ਲੈਵਲ ਤੇ ਹੋ ਰਹੀ ਹੈ, ਕਿਉਂਕਿ ਕਈ ਜਗ੍ਹਾ ਤੇ ਹਜ਼ਾਰਾਂ ਗੱਟੂ ਫੜੇ ਜਾ ਰਹੇ ਹੈ।
ਭਾਜੀ, ਦੇਖੋ, ਫੈਕਟਰੀਆਂ 'ਚ ਬਣ ਰਹੀ ਹੈ ਤੇ ਉਸ ਚੱਕਰ 'ਚ ਵਿਕ ਰਹੀ ਹੈ। ਫੈਕਟਰੀਆਂ 'ਚ ਬੰਦ ਹੋਈ ਨਹੀਂ ਚਾਹੀਦੀ। ਅਸੀਂ ਕਹਿੰਦੇ ਗੌਰਮੈਂਟ ਨੂੰ ਫੈਕਟਰੀਆਂ ਦੇ ਉੱਪਰ ਸਖਤੀ ਕਰਨੀ ਚਾਹੀਦੀ ਹੈ। ਗੌਰਮੈਂਟ ਨੂੰ ਚਾਹੀਦਾ ਕਿ ਫੈਕਟਰੀ ਦੇ ਉੱਪਰ ਸਖਤੀ ਕਰੇ ਕਿ ਇਹ ਬੱਚੀ ਬੰਦ ਕਰੇ। ਉੱਥੋਂ ਬੰਦ ਹੋ ਗਈ, ਆਪੇ ਆਟੋਮੈਟਿਕ ਬੰਦ ਹੋਈ ਨਹੀਂ ਹੈ।
ਅੱਛਾ, ਇੱਕ ਗੱਲ ਹੋਰ ਦੇਖੀ ਹੈ ਕਿ ਇਹਦੇ ਤੇ ਲਿਖਿਆ ਹੁੰਦਾ ਹੈ ਨਾਟ ਫॉर ਫਲਾਈਂਗ ਕਾਈਟ, ਗੁੱਡੀ ਵਧਾਉਣ ਲਈ ਨਹੀਂ ਹੈ, ਫਿਰ ਕਾਹਦੇ ਲਈ ਵਰਤੀ ਜਾਂਦੀ ਹੈ ਡੋਰ?
ਭਾਜੀ, ਇਹ ਟੈਂਟ ਵਗੈਰਾ ਸੀਨ ਵਾਸਤੇ ਆਂਦੀ ਹੈ, ਚਲੋ ਵਧੀਆ ਗੱਲ ਹੈ। ਬਾਕੀ ਇਹਦੇ ਤੇ ਜਦੋਂ ਕੈਮੀਕਲ ਚੜ੍ਹਦੇ ਉਹ ਡੋਰ ਬਣ ਜਾਂਦੀ ਹੈ। ਗੌਰਮੈਂਟ ਨੂੰ ਚਾਹੀਦਾ ਕਿ ਫੈਕਟਰੀਆਂ ਨੂੰ ਸਖਤੀ ਕਰਨੀ ਚਾਹੀਦੀ ਹੈ ਕਿ ਹਾਂ ਕਿ ਕੈਮੀਕਲ ਨਹੀਂ ਚਾੜਨਾ ਇਹਦੇ ਤੇ, ਇਹ ਤੁਸੀਂ ਆਪਣੇ ਟੈਂਟ ਵਾਸਤੇ ਯੂਜ਼ ਕਰੋ, ਕੋਈ ਗੱਲ ਨਹੀਂ। ਕਿ ਜਦੋਂ ਕੈਮੀਕਲ ਚੜ੍ਹਦਾ ਫੇਰ ਡੋਰ ਬਣਦੀ ਆ, ਅਦਰਵਾਈਜ਼ ਇਹ ਟੈਂਟ ਸੀਨ ਦੇ ਕੰਮ ਆਉਂਦੀ ਹੈ ਜੀ।
ਹੋਰ ਕੀ ਕੀਤਾ ਜਾ ਸਕਦਾ ਇਹਨੂੰ ਰੋਕਣ ਲਈ?
ਭਾਜੀ, ਗੌਰਮੈਂਟ ਬਹੁਤ ਵਧੀਆ ਕੰਮ ਕਰ ਰਹੀ ਹੈ, ਗੌਰਮੈਂਟ ਨੇ ਬਹੁਤ ਵਧੀਆ ਕੀਤਾ ਵਾ। ਅਸੀਂ ਕਹਿੰਦੇ ਥੋੜ੍ਹੀ ਜਿਹੀ ਗੌਰਮੈਂਟ ਨੂੰ ਚਾਹੀਦਾ ਹੋਰ ਸਖਤੀ ਕਰੇ, ਜਿਹਦੇ ਨਾਲ ਕਿ ਬਿਲਕੁਲ ਹੀ ਬੰਦ ਹੋ ਜੇ। ਉਹਦੇ ਨਾਲ ਰੋਜ਼ਗਾਰ ਵਧੇਗਾ, ਇੰਡੀਆ ਦਾ ਰੋਜ਼ਗਾਰ ਵਧੇਗਾ। ਦੇਖੋ, ਬਾਕੀ ਧਾਗਾ ਹੁਣ ਸਾਦਾ ਧਾਗਾ ਫੇਰ ਸ਼ੁਰੂ ਹੋ ਗਿਆ। ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਦੀ ਫੈਕਟਰੀ ਨੂੰ ਪ੍ਰੈਫਰੈਂਸ ਦੇਣੀ ਕਿ ਚਲੋ ਠੀਕ ਆ ਜੀ, ਥੋੜ੍ਹੀ ਸਹੂਲੀਅਤ ਦੇਣ ਕਿ ਜ਼ਿਆਦਾ ਵਿਕੇ ਆ।
ਉਹਦੇ ਨਾਲ ਕਿੰਨੇ ਉਹਦਾ ਘਰ ਰੋਟੀ ਖਾਣਗੇ ਜੀ। ਦੇਖੋ, ਲਾਉਣ ਵਾਲਾ ਵੀ ਖਾਏਗਾ, ਅਸੀਂ ਵੀ ਖਾਵਾਂਗੇ, ਬਾਕੀ ਵੀ ਸਾਰੇ ਕਰਨਗੇ। ਉਸ ਚੱਕਰ ਦੇ ਵਿੱਚ ਇਹ ਦੁਬਾਰਾ ਚੱਲਣੀ ਚਾਹੀਦੀ ਹੈ, ਇੰਡੀਅਨ ਡੋਰ ਆਉਣੀ ਚਾਹੀਦੀ ਹੈ ਸਾਰੀ।
ਹੋਰ ਥੋੜੀ ਜਿਹੀ ਸਖਤੀ ਹੋ ਜਾਏ ਤੇ ਪੁਰਾਣਾ ਦੌਰ ਵਾਪਸ ਆ ਸਕਦਾ ਹੈ ਗੁੱਡੀ ਚੜਾਉਣ।
ਜੀ, 50% ਪੁਰਾਣਾ ਦੌਰ ਫਿਰ ਦੁਬਾਰਾ ਤੋਂ ਸ਼ੁਰੂ ਹੋ ਜਾਏਗਾ ਜੀ। ਜੀ, ਥੋੜੀ ਜਿਹੀ ਹੋਰ ਸਖਤੀ ਕਰਨੀ ਚਾਹੀਦੀ ਹੈ ਗੌਰਮੈਂਟ ਨੂੰ, ਪੁਰਾਣਾ ਦੌਰ ਸ਼ੁਰੂ ਹੋ ਜਾਏਗਾ ਦੁਬਾਰਾ।
ਤੇ ਕੁਝ ਕਸਟਮਰ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਆ। ਕੀ ਲੱਗਦਾ ਕਿਉਂ ਹਜੇ ਵੀ ਚਾਈਨਾ ਡੋਰ ਵਰਤੀ ਜਾ ਰਹੀ ਹੈ ਬੱਚਿਆਂ ਵੱਲੋਂ?
ਸਰ, ਚਾਈਨੀ ਡੋਰ ਤਾਂ ਵਰਤੀ ਜਾ ਰਹੀ ਹੈ ਜੇ ਪਿੱਛੋਂ ਬਣਦੀ ਪਈ ਹੈ। ਤੇ ਜਦੋਂ ਮਾਰਕੀਟ 'ਚ ਬੱਚੇ ਆਉਂਦੇ ਆ, ਉਹ ਦੇਖਦੇ ਆ ਚਾਈਨੀ ਡੋਰ ਵਿਕਦੀ ਪਈ ਆ ਤੇ ਲੋਕੀ ਬੱਚੇ ਮਗਰ ਪੈਂਦੇ ਆ। ਇਹ ਕਰਕੇ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ ਤੇ ਬੱਚਿਆਂ ਨੂੰ ਚਾਹੀਦਾ ਜੋ ਪਹਿਲੀ ਡੋਰ ਆਉਂਦੀ ਸੀ ਉਹੀ ਵਰਤਣ, ਨਾ ਕੋਈ ਨੁਕਸਾਨ, ਨਾਲ ਬੱਚਿਆਂ ਨੂੰ ਮਜ਼ਾ ਆਏਗਾ।
ਬੱਚੇ ਕਿਉਂ ਮੰਗਦੇ ਆ? ਮਤਲਬ ਜ਼ਿਆਦਾ ਵਧੀਆ ਡੋਰ ਲੱਗਦੀ ਹੈ?
ਸਰ, ਤਾਂ ਮੰਗਦੇ ਆ ਜਦੋਂ ਇੱਕ ਬੱਚੇ ਦੀ ਕਾਈਟ ਦੂਜਾ ਬੱਚਾ ਬੋ ਕਰ ਛੱਡਦਾ, ਫਿਰ ਉਹ ਕੱਟ ਦਿੰਦਾ। ਉਹ ਸੋਚਦੇ ਆ ਕਿ ਅਸੀਂ ਉਹੀ ਚਾਈਨਾ ਡੋਰ ਹੀ ਲਈਏ ਤੇ ਸਾਡੀ ਵੀ ਨਾ ਕਾਈਟ ਹੋਏ।
ਤੇ ਬਿਲਕੁਲ ਜੀ, ਬੱਚਿਆਂ 'ਚ ਟ੍ਰੈਂਡ ਹੁੰਦਾ ਕਿ ਉਹਨਾਂ ਦੀ ਪਤੰਗ ਕੱਟੀ ਨਾ ਜਾਏ, ਇਸ ਲਈ ਉਹ ਚਾਈਨਾ ਡੋਰ ਦੀ ਮੰਗ ਕਰਦੇ ਨੇ। ਲੇਕਿਨ ਮਾਰਕੀਟ 'ਚ ਮਿਲਣੀ ਬੰਦ ਹੋ ਜਾਏ ਤੇ ਬੱਚਿਆਂ ਲਈ ਹੋਰ ਕੋਈ ਚਾਰਾ ਰਹੇਗਾ ਹੀ ਨਹੀਂ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.